ਕਿ ਜਿੰਨਾ ਪੱਗ ਨੂੰ ਚਾਹੀਦਾ ਕਿੱਥੇ ਮਿਲੇ ਸਤਿਕਾਰ ਬੰਦ, ਅਸੀਂ ਹੀ ਕਰਾਇਆ ਗਜਨੀ ਦਾ ਸੀ ਬਾਜ਼ਾਰ। ਓਏ ਸਿਰ ਅਸੀਂ ਹੀ ਕੱਜੇ ਸੀ ਦੇ ਕੇ ਸਿਰਾਂ ਉੱਤੇ ਚੁੰਨੀਆਂ, ਤੇ ਹੁਣ ਨੈਟ ਉੱਤੇ ਲੀੜੇ ਆਪ ਲਾਹੁੰਦੀਆਂ ਨੇ ਮੁੰਨੀਆਂ। ਅਸੀਂ ਜਦੋਂ ਪਿੰਡਾਂ ਥਾਵਾਂ 'ਚ ਜਾਂਦੇ ਆਂ, ਆਹ ਜਿੰਨੀਆਂ ਵੀ ਸਾਡੀਆਂ ਭੈਣਾਂ ਬੈਠੀਆਂ, ਸਾਰਿਆਂ ਦੇ ਕੋਲ ਚੁੰਨੀਆਂ, ਸਾਰੀਆਂ ਦੇ ਕੋਲ। ਪਰ ਜਦੋਂ ਨੈਟ ਖੋਲ੍ਹ ਕੇ ਵੇਖ ਲਓ, ਬਹੁਤ ਘੱਟ ਆ। ਹੈਗੇ ਉਹ ਵੀ ਸਾਡੇ ਆਪਣੇ ਹੀ। ਕਿ ਸਿਰ ਅਸੀਂ ਹੀ ਕੱਜੇ ਸੀ ਦੇ ਕੇ ਸਿਰਾਂ ਉੱਤੇ ਚੁੰਨੀਆਂ, ਹੁਣ ਨੈਟ ਉੱਤੇ ਲੀੜੇ ਆਪ ਲਾਹੁੰਦੀਆਂ ਨੇ ਮੁੰਨੀਆਂ, ਲਾਹੁੰਦੀਆਂ ਨੇ। ਕਿ ਸਾਲੀ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵੱਧ ਆ। ਓਏ ਕੋਈ ਸ਼ਰਮ ਹਯਾ ਨਹੀਂ ਬਹੁਤੀ ਹੋਈ ਪਈ ਹੱਦ ਆ। ਪਹਿਲਾਂ ਜਦੋਂ ਵਿਆਹ ਕੇ ਲਿਆਉਂਦੇ ਸੀ ਤੇ ਕਹਿੰਦੇ ਸੀ ਵਹੁਟੀ ਨੂੰ ਚੌਂਕੇ ਚਾੜ੍ਹ ਦਈਏ। 5-7 ਦਿਨ ਉਹਨੂੰ ਕੁਛ ਵੀ ਉਹਦੇ ਕੋਲ ਬਣਵਾਉਂਦੇ ਨਹੀਂ, ਚਾਹ ਨਹੀਂ ਬਣਾਉਣੀ, ਰੋਟੀ ਨਹੀਂ ਪਕਵਾਉਣੀ। ਹਫ਼ਤੇ ਕੁ ਬਾਅਦ ਫਿਰ ਆ ਸਾਡੀਆਂ ਬੇਬੇ ਬੈਠੀਆਂ, ਸੱਚੀ ਗੱਲ ਆ ਨਾ, ਹਫ਼ਤੇ ਕੁ ਬਾਅਦ ਭੈਣ ਹੱਸੀ ਜਾਂਦੀ ਆ, ਹਫ਼ਤੇ ਕੁ ਬਾਅਦ ਉਹਨੂੰ ਚੌਂਕੇ ਚੜ੍ਹਾਉਣਾ ਵੀ ਹਾਂ ਅੱਜ ਮਿੱਠਾ ਬਣਾ ਲਾ ਕੁਛ, ਕੜਾਹ ਬਣਾ ਲਾ, ਆ ਦਾਲਾਂ ਦੂਲਾਂ, ਪਨੀਰ ਪਨੂਰ ਜੋ ਵੀ ਬਣਾਉਣਾ ਬਣਾ ਲਾ, ਤੈਨੂੰ ਚੌਂਕੇ ਚੜ੍ਹਾਉਣਾ ਅੱਜ। ਹਾਂਜੀ, ਮਾਤਾ ਹੱਸਦੀ ਆ। ਪਰ ਮਾਤਾ ਅੱਜ ਜਦੋਂ ਵਿਆਹ ਕੇ ਲਿਆਉਂਦੇ ਆ ਤੇ 2-3 ਦਿਨ ਬਾਅਦ ਇੰਸਟਾਗ੍ਰਾਮ ਤੇ ਚਾੜ੍ਹ ਦਿੰਦੇ ਆ, ਆ ਜਾ। ਪਹਿਲਾਂ ਚੁੱਲ੍ਹੇ ਤੇ ਚੜ੍ਹਾਉਂਦੇ ਸੀ, ਚੌਂਕੇ ਚਾੜ੍ਹਦੇ ਸੀ, ਹੁਣ ਇੰਸਟਾ ਤੇ ਚਾੜ੍ਹਦੇ ਆ। ਹੁਣ ਤੇ ਮੁੰਡੇ ਵੀ ਏਦਾਂ ਦੇ ਨਾਲ ਹੀ ਲਾ ਲਈਂ, ਆ ਜਾ ਬੀਬਾ ਰੀਲਾਂ ਬਣਾਈਏ। ਕਿ ਕੋਈ ਸ਼ਰਮ ਹਯਾ ਨਹੀਂ ਬਹੁਤੀ ਹੋਈ ਪਈ ਹੱਦ ਆ। ਆਹ ਗੱਲਾਂ ਬੜੀਆਂ ਕੰਮ ਦੀਆਂ ਬਾਬਾ ਜੀ, ਗਾ ਲੈਣ ਦੇ। ਇਹ ਗੱਲਾਂ ਸਾਨੂੰ ਜੋੜਦੀਆਂ। ਕਹਿੰਦਾ ਸਿੱਖ ਮਜ਼੍ਹਬੀ ਤੇ ਜੱਟ ਰਵਿਦਾਸੀ ਸਾਰੇ ਹੀ ਇੱਕ ਆ, ਨਾ ਲੜੋ ਜਾਤ ਪਾਤ ਪਿੱਛੇ, ਇਕੱਠੇ ਹੋ ਜਾਓ, ਆਪਾਂ ਸਿੱਖ ਆ। ਸੱਚੀ ਗੱਲ ਆ। ਕਿ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵੱਧ ਆ, ਕਿ ਕੋਈ ਸ਼ਰਮ ਹਯਾ ਨਹੀਂ ਬਹੁਤੀ ਹੋਈ ਪਈ ਹੱਦ ਆ। ਨੀ ਤੇਰੀ ਨਿੱਕਰ ਤੋਂ ਵੱਡਾ ਕੁੜੇ 90 ਚ ਰੁਮਾਲ ਸੀ, 90 ਚ, ਤੇ ਮਾਂ ਨੇ ਜੰਮਣੀ ਸੀ ਝਾਂਸੀ, ਇਸੇ ਗੱਲ ਦੀ ਹੀ ਭਾਲ ਸੀ। ਓਏ ਜੇ ਚੜ੍ਹ ਕੇ ਆ ਗਏ ਤੇ ਦੇਸ਼ ਭਗਤੀ ਨਹੀਂ ਵੇਖਣੀ, ਵੇਖਣੀ ਆ ਪੱਗ ਫਿਰ ਗੋਤ ਕਿੰਨੇ ਵੇਖਣੀ। ਓਏ ਜਿਨ੍ਹਾਂ ਤੇ ਯਕੀਨ ਤੁਸੀਂ ਬਹੁਤਾ ਹੀ ਕਰ ਬੈਠੇ, ਫਿਰ ਇਹਨਾਂ ਨੇ ਹੀ ਤੁਹਾਡੀਆਂ ਲਾਸ਼ਾਂ ਤੇ ਰੋਟੀ ਸੇਕਣੀ। ਸਾਲੇ ਮੂੰਹ ਬੰਦ ਕਰ ਦਿੰਦੇ ਆਟੇ ਤੇ ਸ਼ਰਾਬ ਨਾਲ, ਹੋਣੀ ਨਹੀਂ ਤਰੱਕੀ ਮੈਨੂੰ ਲੱਗੇ ਇਸ ਹਿਸਾਬ ਨਾਲ। ਕਿ ਖਿਸਕਦਾ ਜਾਂਦਾ ਹੱਥੋਂ ਹੋਂਦ ਤੇ ਪੰਜਾਬ, ਮਾਰਵਾੜ ਦੀ ਜਵਾਨੀ ਸੁੰਨ ਕੱਲੀ ਕੱਲੀ ਸੱਥ 'ਚ ਆ। ਸ਼ੇਰ ਪਿਆ ਕੈਦ ਚਾਬੀ ਗਧਿਆਂ ਦੇ ਹੱਥ 'ਚ ਆ। ਕਿ ਸਿੱਖ ਮਜ਼੍ਹਬੀ ਤੇ ਜੱਟ ਰਵਿਦਾਸੀ ਸਾਰੇ ਹੀ ਇੱਕ ਆ, ਨਾ ਲੜੋ ਜਾਤ ਪਾਤ ਪਿੱਛੇ, ਇਕੱਠੇ ਹੋ ਜਾਓ, ਆਪਾਂ ਸਿੱਖ ਆਂ।
ਕਿ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ। ਸੱਚੀ ਗੱਲ ਆ ਬਾਬਾ ਜੀ, ਕਿ ਜਿਹੜੇ ਭਟਕੇ ਸਿੱਖੀ ਤੋਂ ਲੋੜ ਗਲ ਨਾਲ ਲਾਉਣ ਦੀ। ਜਦੋਂ ਆਪਾਂ ਕਹਿੰਦੇ ਆ ਕਿ ਯਾਰ ਫਲਾਨਾ ਮਾੜੀ ਛੋਟੀ ਜਾਤ ਦਾ ਆ, ਆਪਾਂ ਗੁਰੂ ਘਰ 'ਚ ਨਹੀਂ ਵੜਨ ਦੇਣਾ, ਉਹ ਡੇਰਿਆਂ ਵੱਲ ਨੂੰ ਤਾਂ ਭੱਜਦਾ ਆ, ਉਹ ਤਾਂ ਆਪਣਾ ਧਰਮ ਛੱਡ ਕੇ ਦੂਜੇ ਧਰਮ ਨੂੰ ਅਪਣਾਉਂਦਾ ਆ। ਜੇ ਆਪਣੀ ਧੌਣ 'ਚੋਂ ਜਾਤ ਪਾਤ ਵਾਲਾ ਕਿੱਲਾ ਨਿਕਲ ਜੇ ਤੇ ਆਪਾਂ ਛੋਟਿਆਂ ਨੂੰ ਵੀ ਗਲ ਨਾਲ ਲਾਈਏ ਨਾ, ਤੇ ਨੌਬਤ ਹੀ ਨਹੀਂ ਆਉਂਦੀ ਬਾਬਾ ਜੀ। ਪਿੰਡ ਇੱਕ ਆ, ਗੁਰੂ ਘਰ ਚਾਰ ਬਣਾਏ ਆ। ਤੇ ਜੇ ਕੋਈ ਸਿੱਖੀ 'ਚੋਂ ਉੱਠ ਕੇ ਕ੍ਰਿਸਚਨ ਬਣ ਗਿਆ ਜਾਂ ਕਿਸੇ ਹੋਰ ਧਰਮ 'ਚ ਚਲ ਗਿਆ, ਤਾਂ ਫੇਰ ਆਪਾਂ ਸਾਰਾ ਪਿੰਡ ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਪਰ ਕਸੂਰ ਕਿਹਦਾ ਹੁੰਦਾ? ਅਸਲ 'ਚ ਸਾਡਾ ਹੁੰਦਾ। ਉਹਨੂੰ ਤੋੜਿਆ ਕਿਹਨੇ? ਅਸੀਂ ਤੋੜਿਆ ਹੁੰਦਾ। ਕਿ ਸਿੱਖ ਮਜ਼੍ਹਬੀ ਤੇ ਜੱਟ ਰਵਿਦਾਸੀ ਸਾਰੇ ਕਿਹਾ, ਨਾ ਲੜੋ ਜਾਤ ਪਾਤ ਪਿੱਛੇ, ਇਕੱਠੇ ਹੋ ਜਾਓ ਆਪਾਂ ਸਿੱਖ ਆਂ। ਓਏ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ, ਤੇ ਜਿਹੜੇ ਭਟਕੇ ਸਿੱਖੀ ਤੋਂ ਲੋੜ ਗਲ ਨਾਲ ਲਾਉਣ ਦੀ। ਓਏ ਹਿੰਦੂ ਮੁਸਲਮ ਸਾਰੇ ਆਪਣੇ ਹੀ ਭਾਈ ਆ, ਓਏ ਉਹ ਵੀ ਨਹੀਂ ਬਗਾਨੇ ਜਿਹੜੇ ਮਿੱਤਰਾ ਈਸਾਈ ਆ। ਪਰ ਸਾਡੇ ਹੀ ਗੁਰੂ ਦੇ ਦੱਸੋ ਅੰਗ ਕਾਹਤੋਂ ਪਾਟਦੇ? ਓਏ ਲਾਈਏ ਲੰਗਰ ਤੇ ਚੰਗੇ ਉਦਾਂ ਅੱਤਵਾਦੀ ਜਾਪਦੇ। ਕਿ ਅੱਤਵਾਦੀ ਬਾਰਡਰਾਂ ਤੇ ਇਹਨਾਂ ਦੇ ਹਿਸਾਬ ਨਾਲ, ਬੜੀ ਖਾਰ ਦਿਲ ਵਿੱਚ ਸਿੱਖ ਤੇ ਪੰਜਾਬ ਨਾਲ। ਓਏ ਯਾਰ ਨਹੀਂ ਹੁੰਦਾ ਵੇਖ ਅੰਬਰਾਂ 'ਚ ਉੱਡੇ ਬਾਜ, ਤੇ ਮੈਂ ਜਿਹੜਾ ਚਾਹੁੰਨਾ ਰਾਜ ਵੇਖਣਾ ਉਹ ਸਿੱਖ ਰਾਜ। ਕਿ ਅਜੇ ਵੀ ਨਹੀਂ ਭੁੱਲੇ ਨੌਜਵਾਨੀ ਸੜੀ ਅੱਗ 'ਚ ਆ, ਕਿ ਸ਼ੇਰ ਪਿਆ ਕੈਦ ਚਾਬੀ ਗਧਿਆਂ ਦੇ ਹੱਥ 'ਚ ਆ, 80% ਦੋਗਲੇ ਤੇ ਵੀ ਹੱਕ 'ਚ ਆ।